ਮੂੰਹ ਤੁਹਾਡੇ ਕਿਸੇ ਮਾੜੀ ਗਾਂ ਦੇ ਚੱਚਿਆਂ ਵਰਗੇ ਨੇ।
ਭੁੱਖੇ ਨੰਗੇ ਮੇਰੇ ਸਾਲੇ।
ਲਾ ਲਓ ਪੈਂਟਾਂ, ਕਰ ਲਓ ਬੀੜੀ ਬੱਟਾ। ਜਿਹਨੇ ਆਪਦੇ ਯਾਰ ਨੂੰ ਪਿਆਤੀ ਦੇ ਕੇ ਯਾਰੀ ਦਾ ਵਾਸਤਾ। ਖੋ ਬਾਸੀ ਸਾਹਿਬ, ਚਾਹੀਦੀ ਹੈ ਕੋਈ? ਮੈਨੂੰ ਲੱਗਦਾ ਲੋਕ ਇੱਜ਼ਤ ਦੀ ਮੁੱਠ ਨਾਲੋਂ ਇਹਨਾਂ ਨੂੰ ਨਾ ਪ੍ਰੈਫਰ ਕਰਨ ਲੱਗ ਜਾਣ।
ਬੁਲਾਇਆ ਨਹੀਂ, ਚਲਾਇਆ ਨਹੀਂ, ਬਿਨਾਂ ਗੱਲ ਤੋਂ ਖਹਿਣਾ ਫਿਰਦਾ।
ਇਹ ਤਾਂ ਜਵਾਕਾਂ ਨੂੰ ਡਰਾਉਂਦੀ ਫਿਰਦੀ ਆ ਪ੍ਰਕਾਸ਼ ਬਾਦਲ ਦੇ ਮੁੰਡੇ ਵਾਲੀਆਂ।
ਵਾਹ ਜੀ ਵਾਹ, ਜ਼ਿੰਦਗੀ ਹੋਵੇ ਤਾਂ ਇਹੋ ਜੀ, ਮਜ਼ੇ ਹੀ ਮਜ਼ੇ।
ਇਹਨਾਂ ਵਰਗੇ ਮੂਤਨ ਤੋਂ ਬਾਅਦ ਨਾ ਆਪਦੀ ਤੂਤੂ ਜਿੱਪ ਚ ਫਸਾ ਲੈਂਦੇ ਨੇ।
ਅੱਜ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਹੱਟ ਦੇ ਅੰਦਰ ਤੱਕ ਬਣਵਾਈ। ਗੁਲਾਬ ਦਾ ਤਾਂ ਮੈਨੂੰ ਪਤਾ ਨਹੀਂ ਵੀ ਤੇਰੀ ਗੁਲਾਬ ਨੇ ਲੈ ਲਈ। ਨੀ ਪੈਰੀਂ ਤੇਰਾ ਗੀਤ ਲਿਖਦਾ, ਕਲਮ ਵੀ ਰੋਂਦੀ ਐ। ਬੀੜੀ ਬੱਟਾ ਕਰਦੇ ਜਿਹੜੇ ਕੁਝ ਬੰਦੇ ਨੇ, ਉਹ ਅੱਜ ਕੱਲ੍ਹ ਚਰਚਾ ਜਿਨ੍ਹਾਂ ਦੀ ਛਿੜੀ ਪਈ ਐ, ਉਹ ਐ ਤਾਰਾਂ ਵੱਢਣ ਵਾਲਾ ਗਰੋਹ। ਪੰਜਾਬ ਵਿੱਚ ਉੱਭਰਦੀਆਂ ਐਟਮਾਂ ਚੋਂ ਕੁਝ ਖਾਸ ਐਟਮਾਂ ਤੁਹਾਡੇ ਸਾਹਮਣੇ ਕਰਦੇ ਆਂ ਪੇਸ਼। ਆ ਗਿਆ ਤੁਹਾਡਾ ਭਰਾ FLOP JATT ਲਾ ਕੇ ਰੇਸ। ਟਾਰਗੇਟ ਰੱਖਦੇ ਆਂ 2000 ਲਾਈਕ ਤੇ 200 ਕਮੈਂਟ ਦਾ। ਤਾਰਾਂ ਵੱਢਣ ਵਾਲਾ ਗਰੋਹ ਤੇ ਹੋਰ ਬਥੇਰੀਆਂ ਐਟਮਾਂ ਨੇ ਜਿਨ੍ਹਾਂ ਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ, ਤਾਂ ਹੀ ਤਾਂ ਉਹਨਾਂ ਦੀ ਰੋਜ਼ ਵੀਡੀਓ ਆਉਂਦੀ ਆ ਨਾ। ਜਿੰਨਾ ਪਿਆਰ ਤੁਸੀਂ ਉਹਨਾਂ ਨੂੰ ਕਰਦੇ ਹੋ, ਓਨਾ ਹੀ ਸਾਨੂੰ ਕਰੋ।
ਆ ਗਿਆ ਬਾਬੇ।
ਓਦਾਂ ਤਾਂ ਨਹੀਂ ਸ਼ੌਕ ਕੋਈ ਵੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਤੁਹਾਡੀ ਫੋਟੋ ਸੋਸ਼ਲ ਮੀਡੀਆ ਤੇ ਹੁਣ Viral ਹੋ ਰਹੀ ਹੈ, ਤੁਹਾਡੇ ਨਾਲ ਹਥਿਆਰ ਪਾਇਆ ਦਿਖ ਰਿਹਾ ਡੱਬ ਦੇ ਵਿੱਚ।
ਤੈਨੂੰ ਪਤਾ ਹੀ ਆ ਬਾਈ ਯਾਰ, ਤੂੰ ਸਿਆਣਾ ਬਣਾ ਬੰਦਾ, ਹੁਣ ਤੈਨੂੰ ਤਾਂ ਕੀ ਦੱਸੀਏ ਯਾਰ।
ਫੀਲਿੰਗ ਤਾਂ ਸਾਲੇ ਏਡੀ ਲੈਂਦੇ ਨੇ ਜਿਵੇਂ ਖਾਸਾ ਵੱਡਾ ਡਾਕਾ ਮਾਰਿਆ ਹੁੰਦਾ। ਓਏ ਜੇ ਆਵਿਓ ਤੁਸੀਂ ਕੱਲੀਆਂ ਦੁਕਾਨ ਤੋਂ ਟੌਫੀਆਂ ਚੋਰੀ ਕਰਨ ਵਾਲੇ ਹੋ, ਏਡੀ ਫੀਲਿੰਗ ਨਾ ਚੱਕਿਆ ਕਰੋ। ਮੂੰਹ ਤੁਹਾਡੇ ਕਿਸੇ ਮਾੜੀ ਗਾਂ ਦੇ ਚੱਚਿਆਂ ਵਰਗੇ ਨੇ।
ਤੈਨੂੰ ਪਤਾ ਹੀ ਆ ਬਾਈ ਯਾਰ, ਤੂੰ ਸਿਆਣਾ ਬਣਾ ਬੰਦਾ, ਹੁਣ ਤੈਨੂੰ ਕੀ ਦੱਸੀਏ ਯਾਰ।
ਜੇ ਸਾਨੂੰ ਪਤਾ ਤਾਂ ਹੀ ਤਾਂ ਤੁਹਾਨੂੰ ਦੱਸਿਆਗਾ ਨਾ ਵੀ ਫੀਲਿੰਗ ਤੁਸੀਂ ਰਾਜੀ ਮੱਝ ਦੇ ਚੱਚਿਆਂ ਵਾਲੀ ਲੈਂਦੇ ਹੋ ਤੇ ਹੈਗੇ ਤੁਸੀਂ ਮਾੜੀ ਗਾਂ ਦੇ ਚੱਚਿਆਂ ਵਰਗੇ ਹੋ। ਨਾ ਕਰਿਆ ਕਰੋ ਵੀਰ ਜੀ, ਇਹ ਤਾਂ ਨਾ ਕਰਿਆ ਕਰੋ। ਆ ਬਾਬਾ ਸੁਣ ਲਓ ਤੁਹਾਨੂੰ ਕੀ ਕਹਿੰਦਾ ਗਾ।
ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਸਹੀ ਗੱਲ ਕਹਿਣਾ ਬਾਬਾ ਤੂੰ ਵੀ, ਇਹਨਾਂ ਵਰਗੇ ਰਾਤ ਨੂੰ ਮੋਟਰਾਂ ਦੀਆਂ ਤਾਰਾਂ ਵੱਢਦੇ ਹੁੰਦੇ ਨੇ।
ਫੋਟੋ ਸੋਸ਼ਲ ਮੀਡੀਆ ਤੇ ਹੁਣ Viral ਹੋ ਰਹੀ ਹੈ, ਤੁਹਾਡੇ ਨਾਲ ਹਥਿਆਰ ਪਾਇਆ ਦਿਖ ਰਿਹਾ ਡੱਬ ਦੇ ਵਿੱਚ।
ਹਥਿਆਰ ਪਾਇਆ ਦਿਖ ਰਿਹਾ ਕਿ ਵੀਡੀਓ ਦੇ ਵਿੱਚ ਮੁੱਠਲ ਯਾਰ ਦਿਖ ਰਹੇ ਨੇ। ਓਏ ਜੇ ਆਵਿਓ ਤੁਹਾਡਾ ਸਾਰਿਆਂ ਦਾ ਮਿਲਾ ਕੇ ਵੀ ਨੀ ਕੁਆਂਟਲ ਵਜਨ ਬਣਨਾ। ਤੁਹਾਡੇ ਵਰਗਾ ਆਪਦੀ ਫੀਲਿੰਗ ਚ ਹੀ ਘਟਾ ਲੈਂਦਾਗਾ। ਨਾਲੇ ਕੀ ਤੁਸੀਂ ਕਮੀਜ਼ਾਂ ਲਾਈ ਬੈਠੇ ਹੋ? ਤੁਹਾਡੇ ਵਰਗਿਆਂ ਨੂੰ ਤਾਂ ਗਰਮੀ 'ਚ ਵੀ ਠੰਡ ਲੱਗ ਜਾਂਦੀ ਆ। ਚਲੋ ਚਲੋ, ਬਣ ਗਈ ਵੀਡੀਓ, ਲਾ ਲਓ ਪੈਂਟਾਂ, ਕਰ ਲਓ ਬੀੜੀ ਬੱਟਾ। ਜਾ ਤੁਰ ਜੋ, ਬੱਬੇ ਤੇ ਮਾਸ ਨੀ ਤੇ ਇਹਨਾਂ ਤੋਂ ਵੱਡਾ ਕੋਈ ਬਦਮਾਸ਼ ਨੀ। ਇਹ ਉਹ ਘੱਗੇ ਨੇ ਜਿਹੜੇ ਸਟੋਰੀਆਂ ਜੈਮਸਨ ਦੀਆਂ ਲਾਉਂਦੇ ਨੇ ਤੇ ਪੀਂਦੇ ਸਟਿੰਗਾਂ ਹੁੰਦੇ ਨੇ, ਉਹ ਵੀ ਪੈਸੇ ਇਕੱਠੇ ਕਰਕੇ। ਜਿਹੜਾ ਉਹ ਮੁੰਡਾ ਜਿਹਾ ਨੀ ਇੱਕ Viral ਹੋਇਆ ਅੱਜ ਕੱਲ੍ਹ ਇੰਸਟਾਗ੍ਰਾਮ ਤੇ, ਜਿਹਨੇ ਆਪਦੇ ਯਾਰ ਨੂੰ ਪਿਆਤੀ ਦੇ ਕੇ ਯਾਰੀ ਦਾ ਵਾਸਤਾ, ਪਛਾਣ ਗਏ ਹੋਵੋਗੇ ਨੌਜਵਾਨ ਨੂੰ। ਬਸ ਉਹਦੇ 'ਚ ਤੇ ਇਹਨਾਂ 'ਚ ਇਹ ਫਰਕ ਆ, ਉਹ ਓਨਲੀ ਫੈਨ ਤੇ ਆਉਂਦਾ ਤੇ ਇਹ ਆਪਣੇ Punjabi ਗਰੁੱਪਾਂ ਵਿੱਚ। ਮੈਂ ਤਾਂ ਪੰਜਾਬ 'ਚ ਰਹਿੰਦੇ ਸਾਰੇ Punjabi ਵੀਰਾਂ ਨੂੰ ਇੱਕ ਬੇਨਤੀ ਕਰ ਦਾਂਗਾ, ਸਾਰੇ ਜਾਣੇ ਇਕੱਠੇ ਹੋ ਕੇ ਇਹੋ ਜਿਹਿਆਂ ਦਾ ਬੱਬਾ ਮਾਰੋ ਪਹਿਲਾਂ। ਇਹੋ ਜਿਹੇ ਸਾਲੇ ਰਾਤਾਂ ਨੂੰ ਕਰਦੇ ਨੇ ਚੋਰੀਆਂ, ਫੇਰ ਸਵੇਰਿਓਂ ਇਕੱਠੇ ਹੋ ਕੇ ਜਾਂਦੇ ਨੇ ਓਯੋ 'ਚ, ਉੱਥੇ ਕਰਦੇ ਨੇ ਪਾਰਟੀ, ਨਾਲੇ ਬੀੜੀ ਬੱਟਾ।
Oh my God.
ਪੀਲੇ ਪੱਟੇ ਤਾਂ ਇਹਨਾਂ ਦੇ ਆਏਂ ਪਾਏ ਹੋਏ ਨੇ ਜਿੱਦਾਂ ਘਰਦਿਆਂ ਨੇ ਖੁੱਲੇ ਛੱਡੇ ਹੁੰਦੇ ਨੇ। ਪੱਟੇ ਇਹਨਾਂ ਦੇ ਗਲ 'ਚ ਪਾਏ ਹੋਏ ਨੇ, ਹੁਣ ਬਸ ਮੂਧੇ ਕਰਕੇ ਪੱਟੇ ਵਾਲੀ ਮਸ਼ੀਨ ਚੱਲੇ ਇਹਨਾਂ ਦੇ।
ਤੁਹਾਡੀ ਫੋਟੋ ਸੋਸ਼ਲ ਮੀਡੀਆ ਤੇ ਹੁਣ Viral ਹੋ ਰਹੀ ਹੈ, ਤੁਹਾਡੇ ਨਾਲ ਹਥਿਆਰ ਪਾਇਆ ਦਿਖ ਰਿਹਾ ਡੱਬ ਦੇ ਵਿੱਚ।
ਮੈਨੂੰ ਪਤਾ ਹੀ ਆ ਬਾਈ।
ਭਈਏ ਆਫਟਰ ਕੰਪਲੀਟਿੰਗ 1 ਕਿੱਲਾ ਆਫ ਖੇਤ। ਜਿਹੜੇ ਹਿਸਾਬ ਨਾਲ ਇਹ ਵੱਧਦੇ ਜਾਂਦੇ ਨੇ ਨਾ, ਮੈਨੂੰ ਲੱਗਦਾ ਇਹਨਾਂ ਨੇ ਧੰਦੇ ਵਾਲੀਆਂ ਦਾ ਕੰਮ ਹੀ ਬੰਦ ਕਰਾ ਦੇਣਾ। ਉਹ ਭਰਾਵੋ, ਵਗ ਜੋ ਘਰੇ ਓਏ, ਮੁੜ ਜੋ। ਕਣਕ ਆਈ ਹੋਈ ਹੈ, ਜਾ ਕੇ ਕਣਕ ਦੀ ਪਰਚੀ ਕਟਾਓ। 10 ਕਿਲੋ ਸਰਕਾਰ ਦੇ ਰਹੀ ਹੈ, 10 ਕਿਲੋ ਤੁਹਾਨੂੰ ਮੈਂ ਦੇ ਦੂੰਗਾ। ਖਾਓ ਪੀਓ ਯਾਰ, ਤੁਹਾਡਾ ਧੰਦਾ ਵਧੀਆ ਚੱਲੇ। ਇਕੱਠੇ ਤਾਂ ਮੇਰੇ ਸਾਲੇ ਆਏ ਹੋਏ ਬੈਠੇ ਨੇ ਜਿਵੇਂ ਸੀਖਾਂ ਵਾਲੀ ਡੱਬੀ 'ਚ ਸੀਖਾਂ ਹੁੰਦੀਆਂ ਨੇ।
ਭਲਵਾਨ ਕਿੱਦਾਂ? ਮੈਂ ਤਾਂ ਵਧੀਆ, ਬੜੀਆਂ ਸਲਾਮਾਂ ਹੋ ਰਹੀਆਂ ਅੱਜ ਕੱਲ।
ਸਾਲਿਆ, ਸਲਾਮਾਂ ਭਰਾਵਾਂ ਦੇ ਸਿਰ ਤੇ ਹੀ ਹੁੰਦੀਆਂ ਨੇ।
ਚੱਲ ਇੰਨੀ ਕੁ ਚੜਾਈ ਤਾਂ ਬਣਦੀ ਵੀ ਆ।
ਆ ਗਿਆ ਇੱਕ ਸੁੱਖਾ ਕਾਹਲੋਂ, ਨਹੀਂ ਨਹੀਂ, ਸੁੱਖਾ ਕਾਹਲੋਂ ਦੇ ਟੈਂਕਿਆਂ ਦਾ ਬਾਲ। ਜੇ ਕਿਤੇ ਉਹ ਜਿਉਂਦਾ ਹੁੰਦਾ ਨਾ, ਪਹਿਲੀ ਗੋਲੀ ਉਹਨੇ ਤੇਰੇ ਚੱਚਿਆਂ ਦੇ ਵਿਚਾਲੇ ਮਾਰਨੀ ਸੀ। ਕਣਕ ਘਰੇ ਡੀਪੂ ਵਾਲੀ ਆਉਣੀ ਤੇ ਫੀਲਿੰਗਾਂ ਪ੍ਰਕਾਸ਼ ਬਾਦਲ ਦੇ ਮੁੰਡੇ ਵਾਲੀਆਂ।
ਵਾਹ ਜੀ ਵਾਹ, ਜ਼ਿੰਦਗੀ ਹੋਵੇ ਤਾਂ ਇਹੋ ਜੀ, ਮਜ਼ੇ ਹੀ ਮਜ਼ੇ। ਸਵੇਰੇ ਉੱਠੀਏ, ਚਿੱਟਾ ਕੁੜਤਾ ਪਜਾਮਾ ਪਾਈਏ, ਵਿਆਹਾਂ ਤੇ ਜਾਈਏ, ਅੱਧੇ ਪੰਜਾਬ ਦਾ ਰਾਸ਼ਨ ਮੁਕਾਈਏ। ਵਾਹ ਜੀ ਵਾਹ।
ਅੱਜ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਇਹਨਾਂ ਵਰਗੇ ਮੂਤਣ ਤੋਂ ਬਾਅਦ ਨਾ ਆਪਦੀ ਥੂਥੂ ਜਿੱਪ ਚ ਫਸਾ ਲੈਂਦੇ ਨੇ, ਫੇਰ ਨਾ ਅੱਖਾਂ ਚੋਂ ਹੰਝੂ ਡਿੱਗਦਿਆਂ ਦਾ ਪਤਾ ਲੱਗਦਾ, ਨਾ ਨੱਕ ਚੋਂ ਸੀਂਢ, ਦੋਹੇ ਕੋਸੀ ਚੱਟੀ ਜਾਂਦੇ ਹੁੰਦੇ ਨੇ। ਇਹਨਾਂ ਵਰਗੇ ਗੰਦ ਗੰਡੋਲੇ ਜੇ ਮੀਂਹ ਪੈਣ ਤੋਂ ਬਾਅਦ ਨਿਕਲਦੇ ਹੁੰਦੇ ਨੇ, ਪਰ ਉਹ ਗੰਦ ਗੰਡੋਲੇ ਚੰਗੇ ਹੁੰਦੇ ਨੇ, ਇਹ ਸਾਲੇ ਲੰਡੂਈ ਨੇ। ਉਧਰ ਭਾਵੇਂ ਮਾਂ ਵਿਚਾਰੀ ਕਣਕ ਵਾਲੀ ਲਾਈਨ 'ਚ ਖੜੀ ਹੋਵੇ ਕਣਕ ਲੈਣ ਦੀ ਖਾਤਰ, ਤੇ ਇੱਧਰ ਮੁੰਡਾ ਸੁੱਖਾ ਕਾਹਲੋਂ ਬਣਿਆ ਫਿਰਦਾ। ਉਹ ਭਰਾਵੋ, ਪੜ੍ਹ ਲਓ ਜਾਂ ਕੋਈ ਕੰਮ ਕਾਰ ਕਰ ਲਓ, ਹਜੇ ਤਾਂ ਤੁਹਾਡੀ ਥੂਥੂ ਦੇ ਟਾਂਕੇ ਵੀ ਨੀ ਟੁੱਟੇ ਹੋਣੇ। ਸੁੱਖਾ ਨਹੀਂ ਨਹੀਂ ਨਹੀਂ, ਸੁੱਖਾ ਨਹੀਂ, ਕੁੱਤਾ ਖੁਰਕ ਵਾਲਾ, ਹਾਂ ਖੁਰਕ ਵਾਲਾ ਕੁੱਤਾ।
ਭਲਵਾਨ ਕਿੱਦਾਂ?
ਦੇਖ ਲੋ ਭਲਵਾਨ, ਉਹਦੇ ਵਿਚਾਲੇ ਖੜਾ ਜੱਸਾ ਭੱਟੀ।
ਹੋਇਆ ਹੱਸਦਿਆਂ ਵਸਦਿਆਂ ਨਾਲ ਇਹ ਕੀ, ਤੈਨੂੰ ਪਤਾ ਸਾਨੂੰ ਤੇਰੇ ਨਾਲ ਪਿਆਰ ਕਿੰਨਾ ਸੀ। ਪਤਾ ਹੁੰਦਿਆਂ ਹੋਇਆਂ ਵੀ ਇੰਜ ਕਿਉਂ ਕੀਤਾ ਏ, ਸਹੁੰ ਲੱਗੇ ਗਮਾਂ ਤੇਰਿਆਂ ਨੇ ਖੂਨ ਪੀਤਾ ਏ। ਚੇਤੇ ਕਰਦੇ ਆ ਯਾਦਗਾਰੀ ਪਲਾਂ ਨੂੰ ਯਾਦਾਂ ਬਣ।
ਇੱਕ ਆ ਗਿਆ ਦੁੱਖ ਰਤੀਆ, ਇਹ ਸਾਲੇ ਸਪੋਲੀਏ ਜੇ ਸੁੱਖ ਟੱਡੀਏ ਤੋਂ ਬਾਅਦ 'ਚ ਹੀ ਨਿਕਲੇ ਨੇ। ਬਣਵਾ ਲਾ ਵੀਰੇ, ਜਿੰਨੇ ਟੈਟੂ ਬਣਦੇ ਆ ਬਣਵਾ ਲਾ, ਖੱਟ ਵੀ ਨਾ ਛੱਡੀਂ, ਮੈਂ ਤਾਂ ਕਹਿਣਾ ਖੱਟ ਦੇ ਅੰਦਰ ਤੱਕ ਬਣਵਾਈਂ।
Oh, excuse me, please stop it!
ਮੈਂ ਤਾਂ ਸਾਲੇ ਇਹੋ ਜਿਹੇ ਲੋਕਾਂ ਤੇ ਹੈਰਾਨ ਆ ਜਿਹੜੇ ਉਹੋ ਜਿਹੇ ਜਿਹਾਵਿਆਂ ਨੂੰ ਫੋਲੋ ਕਰਦੇ ਨੇ ਜਿਹੜੇ ਸਾਲੇ ਆਪ ਤੀਵੀਆਂ ਤੋਂ ਖਾਂਦੇ ਨੇ। ਆ ਜਿਹੜੇ ਦੋ ਡੱਕੇ ਜੇ ਬੁੱਲਾਂ ਕੋਲੇ ਫਸਾਏ ਹੋਏ ਨੇ ਨਾ, ਇਹੋ ਜਿਹੇ ਦੋ ਤਿੰਨ ਖੱਡ ਕੋਲੇ ਵੀ ਫਸਾ ਲਈ।
ਤੈਨੂੰ ਪਤਾ ਸਾਨੂੰ ਤੇਰੇ ਨਾਲ ਪਿਆਰ ਕਿੰਨਾ ਸੀ।
ਹੁਣ ਤਾਂ ਛੱਡ ਕੇ ਜਾਣਾ ਸੀ ਭਰਾਵਾ ਤੈਨੂੰ, ਤੇਰੇ ਲੱਛਣ ਹੀ ਇਹੋ ਜਿਹੇ ਨੇ। ਸਾਲਾ ਚੈਨਾ ਮੇਡ ਜਿਹਾ ਤੇ ਡੱਕ ਕੇ ਗੋਰੀਆਂ ਨਾਲ ਰੀਲਾਂ ਬਣਾਉਣ ਬਹਿ ਜਾਂਦੇ ਨੇ ਤੇ ਜਿਹਦਾ ਗਾਣਾ ਲਾਇਆ ਹੁੰਦਾ ਉਹ ਪਤਾ ਹੀ ਨਹੀਂ ਲੱਗਦਾ ਕੀ ਬੋਲਦਾ। ਇਹਨਾਂ ਦੀ ਵਰਡਿੰਗ ਕੁਛ ਹੋਰ ਹੁੰਦੀ ਹੈ ਤੇ ਉਹਦੀ ਕੁਛ ਹੋਰ।
ਤੇਰੀ ਜਗ੍ਹਾ ਸ਼ਰਾਬ ਨੇ ਲੈ ਲਈ, ਦਿੱਤੇ ਤੇਰੇ ਗੁਲਾਬ ਨੇ ਲੈ ਲਈ। ਤੇਰੀ ਜਗ੍ਹਾ ਸ਼ਰਾਬ ਨੇ ਲੈ ਲਈ, ਦਿੱਤੇ ਤੇਰੇ ਗੁਲਾਬ ਨੇ ਲੈ ਲਈ। ਮੈਂ ਤਾਂ ਹੁਣ ਦੱਸ ਕੀ ਜੀਣਾ ਏ, ਮੇਰੀ ਜਿੰਦ ਤੇਰੇ ਖਾਬ ਨੇ ਲੈ ਲਈ।
ਚੱਲ ਗੁਲਾਬ ਦਾ ਤਾਂ ਮੈਨੂੰ ਪਤਾ ਨਹੀਂ ਵੀ ਤੇਰੀ ਗੁਲਾਬ ਨੇ ਲੈ ਲਈ, ਨਾ ਉਹ ਜਗ੍ਹਾ ਦਾ ਪਤਾ ਜਿਹੜੀ ਦੀ ਤੂੰ ਗੱਲ ਕਰਦਾ, ਪਰ ਮੈਂ ਤੈਨੂੰ ਦੱਸਣਾ ਚਾਹੁੰਦਾ ਤੇਰੇ ਵਰਗਾ ਤਾਂ ਇੱਕ ਮੇਰੇ ਕੱਛੇ 'ਚ ਵੀ ਰਹਿੰਦਾ।
Oh my God, come on baby, stop it!
ਇੰਨੀਆਂ ਲਾਈਨਾਂ ਤਾਂ ਸਾਲੀਆਂ ਕੈਰਮ ਬੋਰਡ ਦੇ ਨਹੀਂ ਹੁੰਦੀਆਂ ਜਿੰਨੀਆਂ ਇਹ ਚਿੱਬੜ ਜੀ ਆਪਦੇ ਮੂੰਹ ਤੇ ਬਣਵਾਈ ਬੈਠਾ। ਸਾਲਿਓ ਕਿਉਂ ਆਪਦਾ ਜਲੂਸ ਕੱਢਦੇ ਹੁੰਦੇ ਹੋ? ਕਿਉਂ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨਾਲ ਖਿਲਵਾੜ ਕਰਦੇ ਹੋ? ਫੇਰ ਕਹਿੰਦੇ ਹੋ ਲੋਕ ਸਾਨੂੰ ਗਾਲਾਂ ਕੱਢਦੇ ਨੇ, ਫੁੱਲਾਂ ਵਾਲੀ ਮਾਲਾ ਪਾਉਂਦੇ ਨੇ। ਜਿਹੜੇ ਗਾਲਾਂ ਕੱਢਦੇ ਨੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਗਾ ਯਾਰ, ਇਹਨੂੰ ਗਾਲਾਂ ਨਾ ਕੱਢੋ, ਇਹਦੇ ਕੀੜਾ ਦੇਖੋ ਕਿੱਥੇ ਆ, ਫੇਰ ਉਹ ਕੀੜਾ ਹੀ ਕੁੱਟੋ ਕੱਲਾ।
ਦਿੱਤੇ ਤੇਰੇ ਗੁਲਾਬ ਨੇ ਲੈ ਲਈ।
ਉਹ ਧਾਰੀ, ਤੇਰਾ ਦਰਦ ਇੱਥੇ ਕਿਸੇ ਨੇ ਨਹੀਂ ਸਮਝਣਾ। ਤੈਨੂੰ ਇੱਕ ਸਲਾਹ ਗੀ ਮੇਰੀ, ਜਾ ਕੇ ਨਹਿਰ 'ਚ ਛਾਲ ਮਾਰ ਦੇ। ਮੇਰੇ ਤਾਂ ਸਾਰੀ ਗੱਲ ਸਮਝੋਂ ਬਾਹਰ ਹੋਈ ਪਈ ਐ ਵੀ ਸਾਲੇ ਨੂੰ ਗਾਲ ਕਿਹੜੀ ਕੱਢਾਂ, ਬਸ ਇਹਦੇ ਸਲਵਾਰ ਪਾਉਣੀ ਰਹਿ ਗਈ। ਨੀ ਪੈਰੀ ਤੇਰਾ ਗੀਤ ਲਿਖਦਾ, ਕਲਮ ਵੀ ਰੋਂਦੀ ਐ। ਸ਼ਰਾਬ ਨਹੀਂ ਹੋਣੀ ਭਰਾਵਾ, ਮੈਨੂੰ ਤਾਂ ਲੱਗਦਾ ਉਹਦੀ ਜਗ੍ਹਾ ਲਾਹਨਤਾਂ ਨੇ ਲੈ ਲਈ, ਜਿਹਦੇ ਤੋਂ ਡਰਦੀ ਉਹ ਭੱਜ ਕੇ ਗਈ ਆ। ਪਹਿਲਾਂ ਮੈਨੂੰ ਸੱਚੋ ਸੱਚ ਦੱਸ, ਆ ਟੈਟੂ ਵਾਲੇ ਦਾ ਉਧਾਰ ਮੋੜਤਾ ਕਿ ਨਾ? ਇਹ ਤੇਲ ਬੋਰੀ ਨਾਲ ਨਿਬੇੜਿਆ।
ਕੱਲ ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ, ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ।
ਉਹ ਦੇਖੋ ਬਾਸੀ ਸਾਹਿਬ, ਚਾਹੀਦੀ ਹੈ ਕੋਈ? ਸਾਰੀਆਂ ਮਠਿਆਈਆਂ ਇਕੱਠੀਆਂ ਕੀਤੀਆਂ ਪਈਆਂ ਨੇ। ਦੱਸ ਦੋ ਬਾਸੀ ਸਾਹਿਬ, ਜੇ ਇੱਕ ਅੱਧੀ ਚਲਾਉਣੀ ਆ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ। ਜਿਹੜੀ ਤੇ ਹੱਥ ਰੱਖੋਗੇ ਨਾ, ਉਹੀ ਲਿਆ ਦਿਆਂਗੇ।
ਯਾਰ ਕਿੱਥੋਂ ਇੱਕ ਕਮਲੀ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ।
ਦਿਨੋਂ ਦਿਨ ਇਹੋ ਜਿਹੇ ਟੈਂਪੂਆਂ ਦੀ ਗਿਣਤੀ ਵੱਧਦੀ ਹੋਈ ਜਾਂਦੀ ਹੈ ਪੰਜਾਬ 'ਚ, ਤੇ ਜਿਹੜੇ ਹਿਸਾਬ ਨਾਲ ਵੱਧ ਰਹੀ ਆ, ਮੈਨੂੰ ਐਂ ਲੱਗਦਾ ਗਾ ਵੀ ਇਹ ਕੋਈ ਵੱਖਰੇ ਰਾਜ ਦੀ ਮੰਗ ਹੀ ਨਾ ਕਰ ਲੈਣ, ਜਿੱਥੇ ਇਹੋ ਜਿਹੇ ਟੈਂਪੂ ਹੀ ਹੋਣ। ਰਾਜ ਦਾ ਨਾਮ ਰੱਖਣਗੇ ਟੈਂਪੂ ਸਟੈਂਡ, ਜਿਨ੍ਹਾਂ ਦੇ ਲੀਡਰ ਹੋਣਗੇ ਹੋਣਹਾਰ ਬ੍ਰਾਂਡ। ਇਹਨਾਂ ਜਿਹਾਵਿਆਂ ਨੇ ਇੰਸਟਾਗ੍ਰਾਮ ਦਾ ਵੀ ਟੈਂਪੂਗ੍ਰਾਮ ਹੀ ਬਣਾਇਆ ਪਿਆ। ਇੰਨੇ ਤਾਂ ਦੰਦ ਗੰਡੋਲੇ ਨਹੀਂ ਨਿਕਲਦੇ ਬਾਹਰ ਜਿੰਨੇ ਇਹ ਨਿਕਲਦੇ ਨੇ। ਜਿਹੜੇ ਹਿਸਾਬ ਨਾਲ ਇਹਨਾਂ ਦੀ ਗਿਣਤੀ ਇੰਨੀ ਹੋ ਗਈ, ਮੈਨੂੰ ਲੱਗਦਾ ਲੋਕ ਇੱਜ਼ਤ ਦੀ ਮੁੱਠ ਨਾਲੋਂ ਇਹਨਾਂ ਨੂੰ ਨਾ ਪ੍ਰੈਫਰ ਕਰਨ ਲੱਗ ਜਾਣ। ਹਾਏ ਮਰ ਜਾਣੀਆਂ, ਕਿੰਨਾ ਨਖਰਾ ਚੱਕੀ ਫਿਰਦੀਆਂ ਨੇ। ਕਿਉਂ ਬਾਸੀ ਸਾਹਿਬ, ਹਜੇ ਵੀ ਕਹਿਣਾ ਰੱਖੋ ਸਹੀ ਉਂਗਲ, ਉਹਦੀ ਉਹ ਦਬਾ ਦਾਂਗੇ।
Oh, excuse me, please stop it!
ਜਿਹੜੇ ਸੂਟ 'ਚ ਤੁਸੀਂ ਕੱਲ ਫੋਟੋ ਖਿਚਾਈ ਆ ਨਾ, ਨਾਲ ਤਾਂ ਤੁਸੀਂ ਉਹ ਸੂਟ ਪੜਵਾਵੋਗੇ, ਨਾਲੇ ਪੱਗ ਵਾਲੀ ਨਾਲੀ।
ਅੱਗੇ ਰੀਲਾਂ 'ਚ ਇੱਕ ਅੱਧਾ ਟੈਂਪੂ ਆਉਂਦਾ ਹੁੰਦਾ ਸੀ, ਅੱਜ ਕੱਲ੍ਹ ਟੈਂਪੂਆਂ ਦੀਆਂ ਏਜੰਸੀਆਂ ਆਉਣ ਲੱਗੀਆਂ। ਇਹ ਨਹੀਂ ਸੰਗੇ ਜੇ ਆਵੇ ਜਮਾਂ ਵੀ। ਜਿਹੜੀ ਪਿੱਛੇ ਕੁੜੀ ਖੜੀ ਸੀ ਨਾ, ਉਹ ਸੰਗ ਗਈ। ਪਤਾ ਨਹੀਂ ਇਹਨਾਂ ਨੂੰ ਸੰਗ ਕਦੋਂ ਆਊਗੀ।
ਇਹ ਟਾਈਮ 'ਚ ਜੇ ਇੰਸਟਾਗ੍ਰਾਮ ਬੰਦ ਹੋ ਜੂਗੀ ਤਾਂ ਮੇਰਾ ਇੱਕ ਨਾਂ ਦਾ ਬ੍ਰਾਂਡ ਰਹਿ ਜਾਊਗਾ। Song ਆਉਣੇ ਬੰਦ ਨਹੀਂ ਹੋਣੇ। ਮੇਰੇ ਕੋਲ ਮੇਰਾ ਖੁਦ ਦਾ ਟੈਲੈਂਟ ਆ, ਮੈਂ ਕੋਈ ਰੀਲਾਂ ਦੇ ਸਿਰ ਤੋਂ ਨਹੀਂ ਉੱਠਿਆ।
ਇੱਕ ਆ ਆ ਗਿਆ, ਇਹ ਵੀ ਆਪਦੇ ਆਪ ਨੂੰ ਬ੍ਰਾਂਡ ਅਖਵਾਉਂਦਾ ਟੱਟੀਆਂ ਦਾ। ਪਤਾ ਨਹੀਂ ਇਹੋ ਜਿਹਾ ਕੀ ਟੈਲੈਂਟ ਆ ਸਾਲੇ ਕੋਲੇ। ਇਹਨੂੰ ਪੁੱਛਣ ਵਾਲਾ ਹੋਵੇ ਕੋਈ, ਤੇਰੇ ਤੋਂ ਵੱਧ ਫੋਕਸ ਤਾਂ ਤੇਰੀ ਤੀਵੀਂ ਤੇ ਜਾਈ ਜਾਂਦਾ। ਸਾਲੇ ਹੋਏ ਨੇ ਟੈਲੈਂਟ ਤੇ ਰੀਲਾਂ ਦੇ। ਇੱਕ ਉਹ ਪੇਜਾਂ ਵਾਲੇ ਜਿਹੜੇ ਇਹਨਾਂ ਦੀ ਨਿੱਕੀ ਜਿਹੀ ਗੱਲ ਤੇ ਗਾਣਾ ਲਾ ਕੇ ਇਹਨਾਂ ਦੇ ਸੱਬਲ ਧੱਕ ਦਿੰਦੇ ਨੇ। ਭੱਬਾ ਚੱਚਾ, ਐਡੀ ਫੀਲਿੰਗ ਤਾਂ ਸਿੱਧੂ ਮੂਸੇ ਵਾਲੇ ਨੇ ਨਹੀਂ ਚੱਕੀ।
ਇਹ ਟਾਈਮ 'ਚ ਜੇ ਇੰਸਟਾਗ੍ਰਾਮ ਬੰਦ ਹੋ ਜੂਗੀ ਤਾਂ ਮੇਰਾ ਇੱਕ ਨਾਂ ਦਾ ਬ੍ਰਾਂਡ ਰਹਿ।
ਉਹ ਰਹਿਣ ਦਿਆ ਕਰ ਭਰਾਵਾ, ਤੇਰੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ, ਕਿਤੇ ਲਾਂਸਰ ਬਿਸ਼ਨੋਈ ਹੋਣਾਂ ਦਾ ਤੈਨੂੰ ਜੇਲ੍ਹ ਚੋਂ ਫੋਨ ਹੀ ਨਾ ਆ ਜੇ। ਤੈਨੂੰ ਤਾਂ ਛੇਤੀ ਕਿਸੇ ਨੇ ਸਿਕਿਉਰਿਟੀ ਵੀ ਨਹੀਂ ਦੇਣੀ। ਇਹ ਕੈਨੀ ਖੈਨੀ ਡਿਪਾਰਟਮੈਂਟ ਨੂੰ ਆਏਂ ਪੁੱਛ ਕੇ ਦੇਖੋ ਵੀ ਤੈਨੂੰ ਟੈਲੈਂਟ ਦੇ ਅੱਖਰ ਸਿੱਧੇ ਆਉਂਦੇ ਨੇ। ਸਾਲੇ ਹੋਏ ਨੇ ਟੈਲੈਂਟ ਦੇ। ਲੈ ਕੇ 150 ਦਾ ਮੈਕ ਜਿਹਦੇ ਜੀ ਕਰਦਾ ਉਹਦੇ ਧੱਕ ਦਿੰਦੇ ਨੇ ਮੂੰਹ 'ਚ। LB, Adidas, Nike, ਉਹ ਤਾਂ ਮੈਨੂੰ ਲੱਗਦਾ ਛੋਟੇ ਬ੍ਰਾਂਡ ਨੇ। ਬ੍ਰਾਂਡ ਤਾਂ ਯਾਰ ਆਹ ਨੇ ਜਿਹੜੇ ਹੁਣ ਨਿਕਲਦੇ ਨੇ। ਸਾਡਾ ਪੰਜਾਬ ਤਾਂ ਬਹੁਤ ਅਮੀਰ ਲੱਗਦਾ ਮੈਨੂੰ, ਕਿਉਂਕਿ ਸਾਲੇ ਇੰਨੇ ਬ੍ਰਾਂਡ ਸਾਡੇ ਪੰਜਾਬ 'ਚ ਹੀ ਨਿਕਲਨੇ ਸੀ। ਹਾਂਜੀ ਬਿਲਕੁਲ, ਇਹ ਬ੍ਰਾਂਡ ਆ ਜੀ ਬ੍ਰਾਂਡ, ਤੇ ਨਾਲ ਬਰਾਂਡੀ ਬੈਠੀ ਆ। ਜਿਵੇਂ ਇਹ ਬ੍ਰਾਂਡ ਆ ਮਿੱਤਰ ਪਿਆਰਿਓ, ਉਵੇਂ ਮੈਂ ਵੀ ਬ੍ਰਾਂਡ ਆ ਇਹਨਾਂ ਦੀ ਕੁੱਤੀ ਰੋਲਣ ਵਾਲਾ। ਬਸ ਫਰਕ ਇੰਨਾ ਕੁ ਤੁਸੀਂ ਇਹਨਾਂ ਵਰਗਿਆਂ ਨੂੰ ਸਪੋਰਟ ਵੱਧ ਕਰ ਦਿੰਦੇ ਹੋ ਤੇ ਮੇਰੇ ਵਰਗਿਆਂ ਨੂੰ ਘੱਟ।
Song ਆਉਣੇ ਬੰਦ ਨਹੀਂ ਹੋਣੇ।
ਤੌਬਾ ਤੌਬਾ ਤੌਬਾ, ਗਾਣੇ ਕੱਢੂ ਮੁੰਡਾ ਜੋ ਜੋ ਹਨੀ ਸਿੰਘ ਦੇ ਬਰਾਬਰ। ਉਹ ਕਹਾਵਤਾਂ ਐਵੇਂ ਨਹੀਂ ਬਣ ਗਈਆਂ, ਘੱਗੇ ਜੰਮਣ ਕੰਧਾਂ ਕੰਬਣ। ਤੇ ਇਹਨਾਂ ਦੀ ਮਾਂ ਕਹਿੰਦੀ, ਓ ਮੇਰਾ ਲਾਲ ਆ ਗਿਆ। ਸਾਲੇ ਇੰਟਰਵਿਊ ਲੈਣ ਵਾਲਿਆਂ ਨੇ ਵੀ ਕਿਵੇਂ ਇਹਦੀ ਖੇਤਾਂ 'ਚ ਲਿਜਾ ਕੇ ਲਈ ਆ ਇੰਟਰਵਿਊ।
ਇਹ ਟਾਈਮ 'ਚ ਜੇ ਇੰਸਟਾਗ੍ਰਾਮ ਬੰਦ ਹੋ ਜੂਗੀ ਤਾਂ ਮੇਰਾ ਇੱਕ ਨਾਂ ਦਾ ਬ੍ਰਾਂਡ।
ਬ੍ਰਾਂਡ ਦੇਖ ਲਓ, ਬ੍ਰਾਂਡ ਨੂੰ ਆਪਦੀ ਜਨਾਨੀ ਨਾਲ ਬਿਠਾ ਕੇ ਇੰਟਰਵਿਊ ਕਰਨੀ ਪੈ ਰਹੀ ਆ। ਨਾਲੇ ਰੀਲਾਂ ਦੇ ਸਿਰ ਤੋਂ ਕੌਣ ਕਹਿੰਦਾ ਤੂੰ ਉੱਠਿਆ ਉੱਠਿਆ ਤਾਂ ਤੂੰ ਜਨਾਨੀ ਦਿਖਾ ਕੇ ਆ, ਘਰ ਵਾਲੀ ਦਿਖਾਓ, ਪੈਸਾ ਕਮਾਓ। ਅੱਜ ਕੱਲ ਆਹ ਟੈਲੈਂਟ ਸਾਡੇ ਪੰਜਾਬ 'ਚ ਬਹੁਤ ਪਾਇਆ ਜਾਂਦਾ। ਨਾਲੇ ਬੁਗਰੀ ਤੇ ਕੁਕਰੀ ਹੁਣਾਂ ਦੀ ਕੱਲ ਵੀਡੀਓ ਆਈ ਆ, ਜਾ ਕੇ ਜ਼ਰੂਰ ਦੇਖ ਲਿਓ। ਪਤਾ ਨਹੀਂ ਕਾਹਤੋਂ ਲੋਕ ਇਹੋ ਜਿਹਿਆਂ ਦੇ ਬੱਬੇ 'ਚ ਵੜਦੇ ਨੇ। ਇੱਕ ਉਹ ਸੋਨੂ ਸੀਤੋ ਵਾਲਾ, ਮੈਂ ਆਏਂ ਨਹੀਂ ਕਹਿੰਦਾ ਵੀ ਉਹਦੀ ਹੈਲਪ ਨਾ ਹੋਵੇ, ਪਰ ਉਹਦੇ ਵਰਗੇ ਪੰਜਾਬ ਵਿੱਚ ਲੱਖਾਂ ਹੀ ਕਰਨੇ ਜਿਨ੍ਹਾਂ ਦੀ ਹੈਲਪ ਹੋਣੀ ਬਹੁਤ ਜ਼ਰੂਰੀ ਆ। ਤੇ ਸੋਨੂ ਸੀਤੋ ਵਾਲੇ ਨੂੰ ਚੜਾ ਲੈਂਦੇ ਨੇ ਸਟੇਜ ਤੇ, ਉਹਨੂੰ ਦਿੰਦੇ ਨੇ ਉੱਥੇ ਜਾ ਕੇ ਫੜਾ ਮੈਕ, ਕਹਿੰਦਾ ਮੈਕ। ਮਿੱਤਰ ਪਿਆਰਿਓ, ਕੋਈ ਸੁਰ ਨਹੀਂ ਉਹਦਾ, ਕੋਈ ਤਾਲ ਨਹੀਂ ਹੈਗਾ। ਬਾਈ ਸਪੋਰਟ ਕਰਨੀ ਆ, ਵਧੀਆ ਟੈਲੈਂਟ ਦੀ ਕਰਿਆ ਕਰੋ। ਬਹੁਤ ਵਧੀਆ ਵਧੀਆ ਟੈਲੈਂਟ ਸਾਡੇ ਪੰਜਾਬ ਦੀ ਭੀੜ ਵਿੱਚ ਰੁਲ ਰਿਹਾ। ਪਤਾ ਨਹੀਂ ਕਾਹਤੋਂ ਲੋਕ ਇਹੋ ਜਿਹੇ ਟੈਂਪੋ ਨੂੰ ਹੀ ਦੇਖਣਾ ਪਸੰਦ ਕਰਦੇ ਨੇ। ਇਹੋ ਜਿਹੇ ਨਚਾਰਾਂ ਨੂੰ ਸੱਦ ਲੈਂਦੇ ਨੇ ਟੂਰਨਾਮੈਂਟਾਂ ਤੇ, ਤੇ ਕਰਦੇ ਨੇ ਉੱਥੇ ਸਨਮਾਨਿਤ। ਜਿਹੋ ਜਿਹੇ ਬੰਦੇ ਤੁਸੀਂ ਮੂਹਰੇ ਲੈ ਕੇ ਆਓਗੇ, ਜੇ ਇਹੋ ਜਿਹਿਆਂ ਦਾ ਹੀ ਗੂੰ ਪਹਾੜੀ ਚੜਾਓਗੇ ਨਾ, ਤਾਂ ਤੁਹਾਡੇ ਜਵਾਕ ਵੀ ਇਹੋ ਜਿਹੇ ਬਣਨਗੇ। ਬਾਕੀ ਕਿਸੇ ਵੀ ਬੰਦੇ ਨਾਲ ਕੋਈ ਹੇਟ ਨਹੀਂ, ਜਿਹੜੀਆਂ ਚੰਗੀਆਂ ਗੱਲਾਂ ਨੇ ਉਹਨਾਂ ਨੂੰ ਸਾਂਭ ਲਿਓ ਤੇ ਮਾੜੀਆਂ ਛੱਡ ਦਿਓ। ਇਹ ਵੀਡੀਓ ਦਾ ਪਾਰਟ 1 ਸੀ।
ਤੇ ਅੱਗੇ ਹੋਰ ਪਾਰਟ ਆਉਣਗੇ ਵੀਡੀਓ ਦੇ। ਸ਼ੇਅਰ ਸਪੋਰਟ ਵਾਲਾ ਕੰਮ ਖਿੱਚ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਉਹ ਘੰਟੀ ਜੀ ਵੀ ਦੱਬ ਦੇਣ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਜਾ ਕੇ ਜ਼ਰੂਰ ਦੇਖ ਲੈਣ। ਮਿਲਦੇ ਆ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ।
ਬੁਲਾਇਆ ਨਹੀਂ, ਚਲਾਇਆ ਨਹੀਂ, ਬਿਨਾਂ ਗੱਲ ਤੋਂ ਕਹਿਣਾ ਫਿਰਦਾ। ਸਾਡੇ ਨਾਲ ਹੀ ਬੈਠ ਬੈਠ ਕੇ ਉੱਠਿਆ ਸ਼ੇਰਾ, ਸਾਨੂੰ ਹੀ ਮਾੜਾ ਕਹਿਣਾ ਫਿਰਦਾ।
ਸੌਰੀ ਜੀ ਸੌਰੀ, ਹੁਣ ਨਹੀਂ ਮੈਂ ਤੁਹਾਡੇ ਰਾਹਾਂ ਚ ਆਉਂਦਾ। ਤੁਹਾਡਾ ਕੀ ਪਤਾ ਕੋ ਡਲਾ ਡੁਲਾ ਮਾਰੂੰ ਚੱਕ ਕੇ। ਮੈਨੂੰ ਲੱਗਦਾ ਇਹਦੇ ਨਾਲ ਦੀ ਨੇ ਇਹ ਤੋਂ ਪਹਿਲਾਂ ਕੰਮ ਨਿਬੇੜ ਲਿਆ ਹੋਣਾ, ਤਾਂ ਹੀ ਮੂੰਹ ਮੋਟਾ ਕਰੀ ਫਿਰਦੀ ਆ ਨਾ। ਇਹਦੇ ਟੱਬਰ ਵਾਲੇ ਪਤਾ ਨਹੀਂ ਕਿੱਥੇ ਸੁੱਤੇ ਪਏ ਨੇ। ਦੋ ਚਪੇੜਾਂ ਮਾਰ ਕੇ ਇਹਦੇ ਤੋਂ ਫੋਨ ਖੋਹੋ ਯਾਰ, ਇਹ ਤਾਂ ਜਵਾਕਾਂ ਨੂੰ ਡਰਾਉਂਦੀ ਫਿਰਦੀ ਆ। ਅਸੀਂ ਵੀ ਤੈਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਸਾਨੂੰ ਉਹ ਬਾਂਦਰ ਦੀ ਆਈਡੀ ਦੱਸ ਜਿਹਨੇ ਤੈਨੂੰ ਤੜਕੇ ਫੋਨ ਫੜਾਇਆ ਨਹੀਂ।